ਜਿਵੇਂ ਹੀ ਛੁੱਟੀਆਂ ਹੁੰਦੀਆਂ, ਭਾਵੇਂ ਦਸੰਬਰ ਦੀਆਂ ਹੋਣ ਜਾਂ ਟਰਮ ਬ੍ਰੇਕ ਹੋਵੇ, ਉਹਨਾਂ ਦਿਨਾਂ 'ਚ ਟਿਕਟਾਂ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ।
ਤਾਂ ਜਿਹੜੇ ਪ੍ਰਾਈਸ ਰਾਈਜ਼ ਹੋਏ ਆ, ਉਹ ਉਨੇ ਨਹੀਂ ਹਾਈ ਹੋਏ। ਤੇ ਉਦੋਂ ਵੀ 3000 ਨੂੰ ਦਸੰਬਰ ਦੀ 2800 ਨੂੰ ਮਿਲਦੀਆਂ ਹੁੰਦੀਆਂ ਸੀ ਸਿੰਗਾਪੁਰ ਏਅਰਲਾਈਨਸ ਦੀਆਂ, ਤੇ ਅੱਜ ਵੀ ਉਹ ਪ੍ਰਾਈਸ ਨੀਅਰ ਬਾਈ ਖੜਿਆ ਹੋਇਆ।
ਸੋਸ਼ਲ ਮੀਡੀਆ ਤੇ ਬੜਾ ਚੱਲਦਾ ਕਿ ਟਿਕਟ ਲਿਖੀ ਹੁੰਦੀ ਹੈ ਜੀ ਵੀ ਅਪ ਡਾਊਨ 1500 ਦੀ, 1400 ਦੀ ਜਾਂ ਵਨ ਵੇ 600 ਦੀ, 700 ਦੀ, ਤੇ ਫਿਰ ਜੇ ਤੋਂ ਕਿਤੇ ਕਾਲ ਕਰੀਦੀ ਆ ਤੇ ਫਿਰ ਉਹ ਕਹਿੰਦੇ, ਨਹੀਂ ਜੀ, ਇਹ ਤਾਂ ਵਿਕ ਗਈਆਂ।
ਸੋ ਕਸਟਮਰਸ ਨੂੰ ਅੱਜ ਕੱਲ੍ਹ ਪਤਾ ਹੁੰਦਾ ਕਿ ਕੀ ਚੱਲ ਰਿਹਾ ਮਾਰਕੀਟ 'ਚ, ਤੇ ਸਾਨੂੰ ਉਹ ਚੀਜ਼ ਝੂਠ ਬੋਲ ਕੇ ਐਡਵਰਟਾਈਜ਼ਮੈਂਟ ਆਪਾਂ ਕਰਦੇ ਨਹੀਂ, ਨਾ ਹੀ ਕਰਾਂਗੇ ਜੀ ਅੱਜ।
ਪਿੱਛੇ ਏਅਰ ਇੰਡੀਆ ਦਾ ਜੋ ਹੋਇਆ, ਬੜੀ ਮੰਦਭਾਗੀ ਘਟਨਾ ਉਹ ਵਾਪਰੀ ਆ, ਉਸ ਤੋਂ ਬਾਅਦ ਕਹਿੰਦੇ ਏਅਰ ਇੰਡੀਆ ਦੀਆਂ ਟਿਕਟਾਂ ਸਸਤੀਆਂ ਹੋਈਆਂ। ਕੀ ਸੱਚ ਆ ਕਿ ਮਿੱਥ ਹੀ ਆ?
ਜੇ ਦੇਖੋ ਭਾਜੀ, ਕੰਪੀਟੀਸ਼ਨ ਹੈ, ਜੇ ਉਹਨਾਂ ਨੂੰ ਕੰਪੀਟੀਸ਼ਨ 'ਚ ਕੋਈ ਹੋਰ ਦੋ ਤਿੰਨ ਏਅਰਲਾਈਨਾਂ ਐਡ ਹੋ ਜਾਂਦੀਆਂ ਤੇ ਹਰੇਕ ਏਅਰਲਾਈਨ ਨੇ ਆਪਣੇ ਪ੍ਰਾਈਸ ਡ੍ਰੌਪ ਕਰਨੇ ਆ।
ਮੈਨੂੰ ਯਾਦ ਆ ਜਦੋਂ ਅਸੀਂ ਆਏ ਸੀ ਨਾ, ਉਦੋਂ ਚਾਈਨਾ ਏਅਰਲਾਈਨ ਚੱਲਦੀ ਹੁੰਦੀ ਸੀ, ਚਾਈਨਾ ਸਦਰਨ,
ਜੀ, ਚਾਈਨਾ ਸਦਰਨ।
ਹਜ਼ਾਰ ਹਜ਼ਾਰ, 800-800 ਨੂੰ ਵੀ ਰਿਟਰਨ ਟਿਕਟ ਮਿਲਦੀ ਹੁੰਦੀ ਸੀ। ਤੁਹਾਨੂੰ ਕੀ ਲੱਗਦਾ, ਇਹ ਚਾਈਨਾ ਵਾਲਾ ਟਾਈਮ ਮੁੜ ਕੇ ਆਊਗਾ, ਚਾਈਨਾ ਸਦਰਨ ਵਾਲਾ, ਕਿ ਨਹੀਂ?
ਆਹ ਕੋਈ ਮੇਜਰ ਚੀਜ਼ ਨਹੀਂ ਹੈਗੀ ਏਅਰਲਾਈਨ ਲਈ ਚੇਂਜ ਲੈ ਕੇ ਆਣਾ। ਜਿੱਦਣ ਉਹ ਲੈਗ ਸਟਾਰਟ ਹੋ ਗਈ ਚਾਈਨਾ ਤੋਂ ਦਿੱਲੀ, ਉਦਣ ਹੀ ਫੇਰ ਆ ਜਾਣੇ ਭਾਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NZ Punjabi News ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਮੈਨੂੰ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਅੱਜ ਖੜ੍ਹੇ ਹਾਂ Hestia Travel ਤੇ ਨਾਲ ਮੇਰੇ ਖੜ੍ਹੇ ਨੇ ਗਗਨ ਜੀ। ਸਭ ਤੋਂ ਪਹਿਲਾਂ ਗਗਨ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਹਰਮਨ ਭਾਜੀ ਤੁਹਾਨੂੰ ਤੇ NZ Punjabi News ਦੇ ਜਿੰਨੇ ਵੀ ਲਿਸਨਰਸ ਐਂਡ ਵਾਚ ਕਰਦੇ ਆ ਜਿਹੜੇ ਤੁਹਾਨੂੰ, ਉਹਨਾਂ ਨੂੰ ਵੀ।
ਜੀ। ਸੋ ਨਵੰਬਰ, ਦਸੰਬਰ, ਜਨਵਰੀ ਤੇ ਖਾਸ ਤੌਰ ਤੇ ਐਤਕੀਂ ਤਾਂ ਕਹਿੰਦੇ ਦੀਵਾਲੀ ਵੀ ਅਕਤੂਬਰ 'ਚ ਆ ਗਈ ਆ, ਤੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਭਾਰਤ ਨੂੰ ਜਾਣ ਲਈ, ਪੰਜਾਬ ਨੂੰ ਜਾਣ ਲਈ ਟਿਕਟਾਂ ਲੈਣ ਦੀ ਜਿਹੜੀ ਗੱਲਬਾਤ ਆ ਹੁਣ ਹਰ ਘਰ ਦੇ ਵਿੱਚ ਚੱਲ ਰਹੀ ਆ। ਸੋ ਸੀਜ਼ਨ ਵਿਆਹਾਂ ਦਾ ਵੀ ਸ਼ੁਰੂ ਹੋ ਰਿਹਾ ਜੀ। ਵਿਆਹ ਕਹਿੰਦੇ ਐਤਕੀਂ ਦਸੰਬਰ, ਜਨਵਰੀ, ਫਰਵਰੀ ਵਿੱਚ ਕਾਫੀ ਸਾਰੇ ਆ ਰਹੇ ਆ ਤੇ ਟਿਕਟਾਂ ਵੀ ਮਹਿੰਗੀਆਂ ਜਿਹੜੀਆਂ ਉਸੇ ਤਰ੍ਹਾਂ ਹੋ ਰਹੀਆਂ। ਤੇ ਵੈਸੇ ਵੀ ਪੀਕ ਸੀਜ਼ਨ ਹੁੰਦਾ ਜੀ ਇਹ, ਜਿੱਥੋਂ ਵੀ ਤੁਸੀਂ ਟਰੈਵਲ ਕਰਨਾ ਹੈ, ਹਵਾਈ ਟਿਕਟ ਲੈਣੀ ਆ, ਤਾਂ ਟਿਕਟ ਇਹਨਾਂ ਦਿਨਾਂ ਦੇ ਵਿੱਚ ਮਹਿੰਗੀ ਹੀ ਮਿਲਦੀ ਆ। ਸੋ ਟਿਕਟਾਂ ਦੇ ਬਾਰੇ ਗੱਲਬਾਤ ਆ ਜਿਹੜੀ ਅੱਜ ਕਰਾਂਗੇ। ਤੇ ਕਹਿੰਦੇ ਜੀ Hestia Travel ਵਾਲਿਆਂ ਕੋਲ ਟਿਕਟਾਂ ਜਿਹੜੀਆਂ ਥੋੜ੍ਹੀਆਂ ਸਸਤੀਆਂ ਮਿਲ ਜਾਂਦੀਆਂ ਤੇ ਚੰਗਾ ਬਿਜ਼ਨਸ ਆ ਜਿਹੜਾ ਇਹ ਕਰਦੇ ਆ। ਤੇ ਇਹਨਾਂ ਬਿਜ਼ਨਸ ਦੇ ਲਈ ਹੀ ਇਹਨਾਂ ਨੂੰ ਮਲੇਸ਼ੀਆ, ਸਿੰਗਾਪੁਰ ਅਤੇ ਫਿਜੀ ਏਅਰਲਾਈਨਸ ਵੱਲੋਂ ਜਿਹੜੇ ਅਵਾਰਡ ਆ ਉਹ ਦਿੱਤੇ ਗਏ ਆ ਪਿਛਲੇ ਸਮੇਂ ਦੇ ਵਿੱਚ। ਭਾਜੀ, ਸਭ ਤੋਂ ਪਹਿਲਾਂ ਤਾਂ ਅਵਾਰਡ ਮਿਲਿਆ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ। ਤੇ ਕਿਹੜੀ ਕਿਹੜੀ ਕੈਟਾਗਰੀ 'ਚ ਇਹ ਏਅਰਲਾਈਨਸ ਨੇ ਅਵਾਰਡ ਦਿੱਤੇ ਆ, ਜਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਸ਼ੋਰ। ਸਭ ਤੋਂ ਪਹਿਲਾਂ ਭਾਜੀ thank you, ਤੁਸੀਂ ਸਾਨੂੰ ਕੰਗ੍ਰੈਚੁਲੇਟ ਕਰਿਆ।
ਜੀ।
ਤੇ ਆਹ ਜਿਹੜਾ ਅਵਾਰਡ ਹੈ ਭਾਜੀ, ਆਹ ਸਾਡਾ ਅਵਾਰਡ ਨਹੀਂ ਹੈਗਾ, ਆਹ ਸਾਡੇ ਕਸਟਮਰਸ ਲਈ ਹੈ, ਜਿਨ੍ਹਾਂ ਨੇ ਸਾਡੇ ਤੇ ਟਰਸਟ ਕਰਿਆ ਤੇ ਸਾਨੂੰ ਸਪੋਰਟ ਕਰਿਆ। ਟਰੈਵਲ ਏਜੰਸੀਜ਼ ਬਹੁਤ ਹੈ ਇੱਥੇ ਤੇ ਹਰੇਕ ਦਾ ਬਿਜ਼ਨਸ ਕਰਨ ਦਾ ਮਾਡਲ ਡਿਫਰੈਂਟ ਹੁੰਦਾ ਹੈ। ਬਟ ਆਪਾਂ ਜਿਵੇਂ ਸ਼ੁਰੂ ਤੋਂ ਕਹਿੰਦੇ ਆਏ ਆ ਕਿ we are community based agents, so ਜਿਹੜਾ ਸਾਡਾ ਮਾਡਲ ਹੈ ਉਹ ਟੋਟਲੀ ਡਿਫਰੈਂਟ ਹੈ ਤੇ ਉਹ ਮਾਡਲ ਕਰਕੇ ਹੀ ਸਾਨੂੰ ਆ ਜਿਹੜੀ ਹੈਗੀ ਕਮਿਊਨਿਟੀ ਦੀ ਸਪੋਰਟ ਕਰਕੇ ਹੀ ਜਿਹੜੀ ਆ ਸਾਡੀ ਪ੍ਰਾਈਜ਼ ਆਏ ਹੈ। ਤੇ ਇਸ 'ਚ ਭਾਜੀ ਮਲੇਸ਼ੀਆ ਏਅਰਲਾਈਨ ਦਾ ਜਿਹੜਾ ਸੀਗਾ ਸਾਡਾ, ਜਿਵੇਂ ਤੁਸੀਂ ਪੁੱਛਿਆ ਕਿਸ ਕੈਟਾਗਰੀ 'ਚ ਮਿਲਿਆ, ਉਹ ਸਾਡੀ ਲਾਸਟ ਈਅਰ ਦੀ ਮਿਲੀਅਨ ਪਲੱਸ ਸੇਲ ਅਵਾਰਡ ਮਿਲਿਆ ਜੀ ਸਾਨੂੰ।
ਜੀ।
ਤੇ ਸਿੰਗਾਪੁਰ ਏਅਰਲਾਈਨਸ ਦਾ ਲਾਸਟ ਈਅਰ ਉਹਨਾਂ ਨੇ 3 ਮੰਥਸ ਦਾ ਸੇਲ ਅਵਾਰਡ ਕੱਢਿਆ ਸੀਗਾ ਕਿ ਜਿਹਦੀ ਸਭ ਤੋਂ ਜ਼ਿਆਦਾ ਸੇਲ ਹੋਏਗੀ, ਤੇ ਉਹਨਾਂ 'ਚ ਸਾਨੂੰ 3 ਮੰਥਸ ਜਿਹੜੇ ਸੀਗੇ ਲਾਸਟ ਈਅਰ ਦੇ ਕੁਆਟਰ ਸੀਗਾ, ਉਸ 'ਚ ਸਾਨੂੰ ਸਾਡੀ ਸੇਲ ਹਾਈ ਗਈ ਸੀ। ਐਂਡ ਫਿਜੀ ਏਅਰਵੇਜ਼ ਦਾ ਵੀ ਸਿਮਿਲਰ ਸੀਗਾ, ਉਹਨਾਂ ਨੇ ਸੀਗਾ ਦੋ ਕੈਟਾਗਰੀਆਂ ਸੀਗੀਆਂ, ਇੱਕ ਸੀਗਾ ਨੰਬਰ ਆਫ ਟਿਕਟਸ, ਇੱਕ ਸੀਗਾ ਸੇਲ ਵੋਲਿਊਮ। ਸੋ ਸਾਡੀ ਜਿਹੜੀ ਨੰਬਰ ਆਫ ਟਿਕਟ ਸੀਗੀ ਉਹ ਸਭ ਤੋਂ ਹਾਈਐਸਟ ਗਈ ਸੀ, ਤਾਂ ਕਰਕੇ ਫਿਜੀ ਏਅਰਵੇਜ਼ ਦਾ ਵੀ ਸਾਨੂੰ ਮਿਲਿਆ।
ਜੀ। ਸੋ ਅਵਾਰਡ ਇਹਨਾਂ ਨੂੰ ਮਿਲ ਗਏ ਜੀ। ਤੇ ਭਾਜੀ ਟਰੋਫੀਆਂ ਤਾਂ ਤੁਸੀਂ ਰੱਖ ਲਈਆਂ, ਤੁਸੀਂ ਕਹਿੰਦੇ ਇਹ ਅਵਾਰਡ ਕਸਟਮਰਸ ਦਾ, ਤੇ ਹੁਣ ਕਸਟਮਰਸ ਨੂੰ ਕੀ ਬੈਨੀਫਿਟ ਦੇ ਰਹੇ ਹੋ? ਕਹਿੰਦੇ ਜੀ ਟਿਕਟਾਂ ਬਹੁਤ ਮਹਿੰਗੀਆਂ, ਤੇ ਆਮ ਜਦੋਂ ਵੀ ਕਿਸੇ ਘਰ ਵਿੱਚ ਗੱਲ ਚੱਲਦੀ ਆ ਵੀ ਇੰਡੀਆ ਜਾਣਾ, ਪੰਜਾਬ ਜਾਣਾ ਜਾਂ ਕਿਸੇ ਵੀ ਹੋਰ ਕੰਟਰੀ 'ਚ ਟਰੈਵਲ ਕਰਨਾ, ਤਾਂ ਹੁੰਦਾ ਇਹ ਆ ਵੀ ਯਾਰ ਦਸੰਬਰ 'ਚ ਸਕੂਲਾਂ ਦੀਆਂ ਛੁੱਟੀਆਂ ਹੋ ਜਾਣੀਆਂ ਤੇ ਆਪਾਂ ਦਸੰਬਰ 'ਚ ਚੱਲਾਂਗੇ।
ਜੀ।
ਤੇ ਜਿਵੇਂ ਹੀ ਛੁੱਟੀਆਂ ਹੁੰਦੀਆਂ, ਭਾਵੇਂ ਦਸੰਬਰ ਦੀਆਂ ਹੋਣ ਜਾਂ ਟਰਮ ਬ੍ਰੇਕ ਹੋਵੇ, ਉਹਨਾਂ ਦਿਨਾਂ 'ਚ ਟਿਕਟਾਂ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ।
ਜੀ।
ਹੁਣ ਟਿਕਟਾਂ ਕੋਈ ਸਸਤੀਆਂ ਹੈ ਦਸੰਬਰ ਦੇ ਵਿੱਚ? ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਅਵਾਰਡ ਤਾਂ ਤੁਸੀਂ ਰੱਖ ਲਿਆ, ਹੁਣ ਕਸਟਮਰਸ ਨੂੰ ਕੀ ਅਵਾਰਡ ਅੱਗੇ ਦੇਣਾ ਚਾਹੋਗੇ, ਕੀ ਕਹੋਗੇ?
ਭਾਜੀ ਦੇਖੋ, ਇਸ 'ਚ ਇੱਕ ਮੈਂ ਟਰਮ ਯੂਜ਼ ਕਰਦਾ ਹੁੰਦਾ ਹਮੇਸ਼ਾ, ਉਹ ਮੈਂ ਆਪਣੇ ਸੋਸ਼ਲ ਮੀਡੀਆ 'ਚ ਵੀ ਜਦੋਂ ਆਪਾਂ ਟਿਕਟੌਕ 'ਤੇ ਜਾਂ ਕਿਤੇ ਹੋਰ ਵੀ ਵੀਡੀਓ ਪਾਈ ਦੀ ਹੈ ਕਿ how to buy early bird specials। ਤੇ ਜਿਵੇਂ ਹੁਣ ਦਸੰਬਰ ਪੀਕ ਸੀਜ਼ਨ ਹੈ, ਉਦੋਂ ਪੂਰਾ ਵਰਲਡ ਟਰੈਵਲ ਕਰ ਰਿਹਾ ਹੁੰਦਾ।
ਜੀ।
ਨੋ ਡਾਊਟ ਅਸੀਂ ਵੀ ਜਾਂਦੇ ਹਾਂ, we are a part of it, ਹਨਾ। ਸਾਡੇ ਰੂਟਸ ਜਿਹੜੇ ਹੈਗੇ ਉਹ ਇੰਡੀਆ 'ਚ ਹੈ, ਹਰੇਕ ਨੇ ਜਾਣਾ ਹੁੰਦਾ ਹੈ, ਕੋਈ ਐਵਰੀ ਈਅਰ ਜਾਂਦਾ ਹੈ, ਕੋਈ 2 ਸਾਲ ਬਾਅਦ ਜਾਂਦਾ ਗੈਪ ਪਾ ਕੇ। ਸੋ ਉਦੋਂ ਸਾਰੇ ਟਰੈਵਲ ਕਰ ਰਹੇ ਹੁੰਦੇ ਆ, ਸੋ ਨੰਬਰ ਆਫ ਫਲਾਈਟਸ ਹੈ ਜਿਹੜੀ ਉਹ ਲਿਮਿਟਡ ਹੈ ਇੱਥੇ।
ਜੀ।
ਉਹ ਨੰਬਰਸ ਆਫ ਸੀਟਸ ਹੈ, ਨੰਬਰ ਆਫ ਫਲਾਈਟ ਹੈ, ਉਨੀ ਹੀ ਰਹਿਣੀ ਹੈ ਤੇ ਡਿਮਾਂਡ ਵੱਧ ਜਾਂਦੀ ਹੈ। ਤਾਂ ਕਰਕੇ ਜਿਹੜੇ ਰੇਟਸ ਹੈ ਉਹ ਦਸੰਬਰ ਦੇ ਹਾਈ ਜਾਂਦੇ ਹਮੇਸ਼ਾ।
ਜੀ।
ਮਤਲਬ ਛੁੱਟੀਆਂ ਦਾ ਕੋਈ ਵੀ ਸੀਜ਼ਨ ਲਾ ਲਓ, ਚਾਹੇ ਉਹ ਦਸੰਬਰ ਹੋਏ, ਚਾਹੇ ਉਹ ਸਕੂਲ ਹੌਲੀਡੇਜ਼ ਹੋਏ, ਤੇ ਉਦੋਂ ਹਾਈ ਜਾਂਦਾ ਜੀ ਹਰੇਕ ਏਅਰਲਾਈਨ ਦਾ। ਮਤਲਬ ਕਹਿ ਲਓ ਕਿ ਉਦੋਂ ਜਿਹੜੀ ਕਪੈਸਿਟੀ ਹੈ 70% ਉਹ 6 ਮਹੀਨੇ ਪਹਿਲਾਂ ਸੋਲਡ ਕਰ ਲੈਂਦੀ ਹੈ, ਤੇ ਜਿਹੜੀ ਲਾਸਟ ਮੂਮੈਂਟ 'ਚ 30% ਰਹਿ ਜਾਂਦੀ ਹੈ, ਉਹ ਹਮੇਸ਼ਾ ਫਿਰ ਉਹ ਹਾਈ ਤੁਹਾਨੂੰ ਪ੍ਰਾਈਸ 'ਤੇ ਮਿਲਦੀ ਹੈ। ਹਾਊਐਵਰ ਮੈਂ ਜੇ ਤੁਹਾਨੂੰ ਕੰਪੈਰੀਜ਼ਨ ਕਰਾਂ ਭਾਜੀ, ਫੋਰ ਐਗਜ਼ਾਮਪਲ ਮੈਂ ਜਦੋਂ, ਮੈਨੂੰ ਯਾਦ ਹੈ 2011 'ਚ, 12 'ਚ ਜਦੋਂ ਮੈਂ ਇੰਡਸਟਰੀ 'ਚ ਆਇਆ, ਤੇ ਉਦੋਂ ਵੀ ਦਸੰਬਰ ਦੀ ਜਿਹੜੀ ਟਿਕਟਸ ਹੈ ਉਹ ਅਰਾਊਂਡ $3000 ਹੁੰਦੀਆਂ ਸੀ। ਤੇ ਜਿਹੜੇ ਵੇਜਿਸ ਸੀਗੇ ਉਹ ਬਹੁਤ ਜ਼ਿਆਦਾ ਉਸ ਟਾਈਮ ਲੋ ਸੀਗੇ।
ਜੀ।
ਤੇ ਜੇ ਆਪਾਂ ਹੁਣ 14 ਸਾਲ ਪਿਛਲੀ ਗੱਲ ਕਰੀਏ ਤੇ ਅੱਜ ਆਪਾਂ 2021 ਚ ਜਿਹੜੇ ਪ੍ਰਾਈਸ ਰਾਈਜ਼ ਹੋਏ ਆ ਉਹ ਉਨੇ ਨਹੀਂ ਹਾਈ ਹੋਏ। ਤੇ ਉਦੋਂ ਵੀ 3000 ਨੂੰ ਦਸੰਬਰ ਦੀ 2800 ਨੂੰ ਮਿਲਦੀਆਂ ਹੁੰਦੀਆਂ ਸੀ ਸਿੰਗਾਪੁਰ ਏਅਰਲਾਈਨਸ ਦੀਆਂ, ਤੇ ਅੱਜ ਵੀ ਉਹ ਪ੍ਰਾਈਸ ਨੀਅਰ ਬਾਈ ਖੜਿਆ ਹੋਇਆ।
ਜੀ।
ਹਾਊਐਵਰ ਜਿਵੇਂ ਤੁਸੀਂ ਬੋਲਿਆ ਕਿ ਆਪਾਂ ਕੀ ਲੈ ਕੇ ਆਏ ਆ ਆਪਣੇ ਕਸਟਮਰਸ ਲਈ, ਤੇ ਸਾਡੇ ਕੋਲ ਦੋ ਕੁ ਏਅਰਲਾਈਨਾਂ ਹੈਗੀਆਂ ਜੀ।
ਜੀ।
ਉਹਨਾਂ 'ਚ ਜਿਵੇਂ ਕਹਿ ਲਓ ਕਿ ਉਹਨਾਂ ਦੇ ਫੇਅਰਸ ਉਹਨਾਂ ਦੀ ਸਾਨੂੰ ਰੀਜ਼ਨੇਬਲੀ ਗੁੱਡ ਲੱਗ ਰਹੇ ਹੈ।
ਇਨ ਕੰਪੈਰੀਜ਼ਨ ਵਿਦ ਜੇ ਆਪਾਂ ਮੇਜਰ ਏਅਰਲਾਈਨਸ ਦੀ ਗੱਲ ਕਰੀਏ ਤੇ ਉਹਨਾਂ ਦੇ ਕੰਪੈਰੀਜ਼ਨ ਉਹ ਜਿਵੇਂ ਲੋ ਕਾਸਟ ਕੈਰੀਅਰਸ ਹੈ ਜਿਹੜੇ, ਉਹਨਾਂ ਦੇ ਪ੍ਰਾਈਸਿਸ ਸਹੀ ਹੈ।
ਜੀ।
So we are promoting them and ਲੋਕ ਵੀ ਖਰੀਦ ਰਹੇ ਹੈ ਤੇ ਲੋ ਕਾਸਟ ਕੈਰੀਅਰ ਦੇ ਨਾਲ ਨਾਲ ਉਹਨਾਂ ਦੀ ਸਰਵਿਸ ਵੀ ਬਹੁਤ ਵਧੀਆ।
ਜੀ।
ਹਾਂ।
ਤੇ ਇੱਕ ਨਾ ਮੈਂ ਦੇਖਦਾ ਸੋਸ਼ਲ ਮੀਡੀਆ ਤੇ ਬੜਾ ਚੱਲਦਾ ਕਿ ਟਿਕਟ ਲਿਖੀ ਹੁੰਦੀ ਹੈ ਜੀ ਵੀ ਅਪ ਡਾਊਨ 1500 ਦੀ, 1400 ਦੀ ਜਾਂ ਵਨ ਵੇ 600 ਦੀ, 700 ਦੀ, ਤੇ ਫਿਰ ਜੇ ਤੂੰ ਕਿਤੇ ਕਾਲ ਕਰੀਦੀ ਆ ਤੇ ਫਿਰ ਉਹ ਕਹਿੰਦੇ ਨਹੀਂ ਜੀ ਇਹ ਤਾਂ ਵਿਕ ਗਈਆਂ। ਤੇ ਤੁਸੀਂ ਵੀ ਇੱਦਾਂ ਦਾ ਕੁਝ ਮਾੜਾ ਮੋਟਾ ਸ਼ੋਅ ਕਰਦੇ ਹੋ ਜਾਂ ਕੋਈ ਸਾਡੇ ਕਸਟਮਰ ਨੂੰ ਦੱਸਣਾ ਚਾਹੁੰਦੇ ਹੋ ਵੀ ਕੋਈ ਗੱਲ ਨਹੀਂ ਭਾਈ, ਸਾਨੂੰ ਕਾਲ ਕਰੋ ਤੇ ਅਸੀਂ ਕੋਈ 2000, 2200, 2500 ਤੱਕ ਸਾਡੇ ਕੋਲ ਟਿਕਟਸ ਹੈਗੀਆਂ, ਪਰ ਜੇ ਤੁਹਾਡੇ ਕੋਲ ਸੱਚਮੁੱਚ ਹੈਗੀਆਂ ਕਿਤੇ ਕਰਿਓ ਤੁਸੀਂ ਵੀ ਉਸ ਤਰ੍ਹਾਂ ਨਾ, ਤੇ ਜਦੋਂ ਕੋਈ ਕਾਲ ਕਰੇ ਤਾਂ ਤੁਸੀਂ ਕਹਿ ਦਿਓ ਭਾਈ ਵਿਕ ਗਈਆਂ।
ਭਾਜੀ ਅੱਜ ਦੇਖੋ, ਆਹ ਜਿਹੜਾ ਹੈਗਾ ਇਹਨੂੰ ਬੋਲਦੇ ਬੇਟ ਐਡਵਰਟਾਈਜ਼ਮੈਂਟ।
ਜੀ।
ਜਦੋਂ ਫਿਸ਼ਿੰਗ ਕਰਨ ਜਾਂਦੇ ਹੋ, ਪਹਿਲਾਂ ਬੇਟ ਪਾਉਂਦੇ ਹੋ ਨਾ ਹੁੱਕ 'ਚ, ਤਾਂ ਹੀ ਫਿਸ਼ ਆਊਗੀ।
ਜੀ।
ਸੋ ਉਹ ਜਿਹੜੀ ਬੇਟ ਐਡਵਰਟਾਈਜ਼ਮੈਂਟ ਹੈ, ਮੈਂ ਉਹਨੂੰ ਅੱਜ ਤੱਕ ਤਾਂ ਨਹੀਂ ਪ੍ਰਮੋਟ ਕਰਿਆ। ਬਟ ਲਾਸਟ ਵੀਕ ਤੁਸੀਂ ਸੋਸ਼ਲ ਮੀਡੀਆ ਤੇ ਵੀ ਜਾ ਕੇ ਦੇਖ ਲਓ, ਪਹਿਲੀ ਮੈਂ ਐਡਵਰਟਾਈਜ਼ਮੈਂਟ ਪਾਈ ਹੈ।
ਜੀ।
ਉਹ ਵੀ ਮੈਂ ਹੁਣ ਦੀ ਨਹੀਂ ਪਾਈ ਹੋਈ, ਰੀਸੈਂਟਲੀ ਮੈਂ ਅਗਲੇ ਸਾਲ ਦੀ ਪਾਈ ਹੋਈ ਹੈ।
ਜੀ।
ਤੇ ਉਹ ਫੇਅਰ ਸਾਡੇ ਕੋਲ ਹੈਗੇ ਹੈ। ਅੱਛਾ, ਅਗਲੇ ਸਾਲ ਮਤਲਬ ਆ ਨਹੀਂ ਕਿ ਤੁਸੀਂ ਕਹੋ ਕਿ ਲੋਹੜੀ ਤੇ ਜਾਣਾ। ਅਗੇਨ ਲੋਹੜੀ ਪੀਕ ਸੀਜ਼ਨ ਹੈ।
ਜੀ।
ਤੁਸੀਂ ਫਰਵਰੀ 'ਚ ਜਾਓ, ਮਾਰਚ 'ਚ ਜਾਓ, ਅਪ੍ਰੈਲ 'ਚ ਜਾਓ, ਲੇਟਰ ਔਨ ਜਾਓ, ਉਹ ਫੇਅਰਸ ਅਵੇਲੇਬਲ ਹੈਗੇ ਹੈ। ਟਰਮਸ ਐਂਡ ਕੰਡੀਸ਼ਨ we advertisement 'ਚ ਲਿਖੀਆਂ ਹੋਈਆਂ। ਤੇ ਉਹ $600 ਦੀ ਪਾ ਕੇ ਤੇ ਵੇਚਣੀ 800, 900 ਦੀ, ਉਹ ਚੀਜ਼ ਚੰਗੀ ਨਹੀਂ ਲੱਗਦੀ। ਸੋ ਬੈਟਰ ਹੈ ਕਿ ਤੁਸੀਂ ਦੇਖੋ, ਮਾਰਕੀਟ 'ਚ ਜੋ ਚੱਲ ਰਿਹਾ ਹੁੰਦਾ, ਜਦੋਂ ਹਰੇਕ ਨੂੰ ਪਤਾ ਹੁੰਦਾ ਕੀ ਫੇਅਰਸ ਆਏ ਹੋਏ ਹੈ, ਕਿਹੜਾ ਸਪੈਸ਼ਲ ਆਇਆ ਹੋਇਆ ਹੈ। ਤੇ ਜਦੋਂ ਕਸਟਮਰ ਨੇ ਬਾਇੰਗ ਕਰਨੀ ਹੈ, they basically don't only call you, they call on the multiple places, ਹੈ ਨਾ? ਸੋ ਕਸਟਮਰਸ ਨੂੰ ਅੱਜ ਕੱਲ੍ਹ ਪਤਾ ਹੁੰਦਾ ਕਿ ਕੀ ਚੱਲ ਰਿਹਾ ਮਾਰਕੀਟ 'ਚ, ਤੇ ਸਾਨੂੰ ਉਹ ਚੀਜ਼ ਝੂਠ ਬੋਲ ਕੇ ਐਡਵਰਟਾਈਜ਼ਮੈਂਟ ਆਪਾਂ ਕਰਦੇ ਨਹੀਂ, ਨਾ ਹੀ ਕਰਾਂਗੇ ਜੀ ਅੱਜ।
ਤੇ ਟਿਕਟਾਂ ਇਸ ਵਾਰ ਮਹਿੰਗੀਆਂ ਕਿਉਂ ਆ? ਕੀ ਰੀਜ਼ਨ ਆ? ਕਿ ਜੋ ਪਿੱਛੇ ਹੋਇਆ ਇੰਡੀਆ ਪਾਕਿਸਤਾਨ ਵਾਰ ਦੀ ਵੀ ਗੱਲ ਚੱਲਦੀ ਆ, ਏਅਰ ਇੰਡੀਆ ਦੇ ਜਹਾਜ਼ ਦੀ ਗੱਲ ਚੱਲਦੀ ਆ, ਲੋਕਾਂ 'ਚ ਡਰ ਦਾ ਥੋੜ੍ਹਾ ਜਿਹਾ ਮਾਹੌਲ ਜਿਹਾ ਵੀ ਹੋ ਗਿਆ ਸੀ, ਉਸ ਤੋਂ ਬਾਵਜੂਦ ਵੀ ਟਿਕਟਾਂ ਜਿਹੜੀਆਂ ਇਸ ਵਾਰ ਮਹਿੰਗੀਆਂ, ਤੁਸੀਂ ਕੀ ਮੰਨਦੇ ਹੋ?
ਦੇਖੋ, ਇਸ ਚੀਜ਼ 'ਚ ਸਭ ਤੋਂ ਜਿਹੜੀ ਮੇਜਰ, ਪਹਿਲਾਂ ਆਪਾਂ ਸਟਾਰਟ ਕਰੀਏ, ਪਹਿਲਾਂ ਜਿਹੜਾ ਤੁਸੀਂ ਪੁੱਛਿਆ ਵਾਰ ਦਾ, ਅਪ੍ਰੈਲ 'ਚ I think ਥੋੜ੍ਹੇ ਜਿਹੇ ਹਾਲਾਤ ਵਿਗੜੇ ਸੀਗੇ ਇੰਡੀਆ ਦੇ ਪਾਕਿਸਤਾਨ ਨਾਲ, ਤੇ ਮਈ 'ਚ ਉਸ ਚੀਜ਼ ਦਾ ਰਿਸਪੌਂਸ ਇੰਡੀਆ ਨੇ ਬੈਕ ਕਰਿਆ। ਐਂਡ ਬੀਇੰਗ NRI, ਕੋਈ ਵੀ ਇੱਥੇ ਬੈਠਾ ਹੁੰਦਾ, ਉਹਨਾਂ ਨੂੰ ਫਿਕਰ ਹੁੰਦਾ ਕਿ ਜਿੱਥੇ ਆਪਾਂ ਰਹਿੰਦੇ ਹਾਂ ਸਾਡੀ ਸੇਫਟੀ ਇੰਪੋਰਟੈਂਟ ਹੈ।
ਜੀ।
ਸਾਡੇ ਪਰਿਵਾਰ ਵੀ ਉੱਥੇ ਹੈਗੇ ਆ, ਉਹ ਵੀ ਰਹਿੰਦੇ ਆ। ਤੇ ਉਸ ਟਾਈਮ ਕਾਫੀ ਜ਼ਿਆਦਾ ਮਾਹੌਲ ਲੜਾਈ ਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਣਿਆ ਹੋਇਆ ਸੀਗਾ, ਤੇ ਲੋਕਾਂ ਨੇ ਅਵੋਇਡ ਕਰਿਆ ਸੀ ਰਿਸਕ ਲੈਣ ਤੋਂ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨਾਲ ਜਾਣਾ ਹੁੰਦਾ ਹੈ। ਤੇ ਨਾਰਮਲੀ ਕੀ ਹੁੰਦਾ ਕਿ ਜਿਹੜਾ ਦੀਵਾਲੀ ਵਾਲਾ ਟਾਈਮ ਹੈ, ਜਿਵੇਂ ਅਕਤੂਬਰ 'ਚ ਐਤਕੀ ਦੀਵਾਲੀ ਹੈ, ਆਹ ਸਾਡਾ ਉਦੋਂ ਕੁ ਵਿਕਦਾ ਅਪ੍ਰੈਲ ਮਈ 'ਚ, ਤੇ ਕਾਫੀ ਲੋਕ ਉਦੋਂ ਝਿਜਕ ਰਹੇ ਸੀ ਬਾਇੰਗ ਕਰਨ ਲੱਗਦੇ।
ਵੀ ਜੰਗ ਕਿੰਨੀ ਕੁ ਲੱਗੂਗੀ, ਪਤਾ ਨਹੀਂ ਕਿੰਨਾ ਟਾਈਮ
ਕਦੋਂ ਤੱਕ ਚੱਲੂਗੀ ਆ। ਸੋ ਉਹ ਉਦੋਂ ਜ਼ਿਆਦਾਤਰ ਲੋਕਾਂ ਨੇ ਮਿਸ ਆਊਟ ਕਰਿਆ ਉਹ ਪੀਰੀਅਡ, ਬਟ ਕਈਆਂ ਨੇ ਬਾਏ ਵੀ ਕਰਿਆ।
ਜਿਹੜੇ ਚੰਗੇ ਵੀ ਰਹਿ ਗਏ ਫਿਰ।
ਜਿਹੜੇ ਆਪਾਂ ਕਹਿ ਦਿੰਦੇ ਆ ਰਿਸਕ ਟੇਕਰ ਹੁੰਦੇ ਆ, ਹਨਾ। ਹੁਣ ਆਪਾਂ ਗੱਲ ਕਰਦੇ ਹਾਂ ਸਿਰਫ ਇੰਡੀਆ ਦੀ। ਜਿਹੜਾ ਭਾਜੀ ਇੱਥੋਂ ਫਲਾਈਟ ਆ ਰਹੀ ਹੈ, ਫੋਰ ਐਗਜ਼ਾਮਪਲ ਜੇ ਸਿੰਗਾਪੁਰ, ਆਕਲੈਂਡ ਤੋਂ ਸਿੰਗਾਪੁਰ ਜਾ ਰਿਹਾ ਹੈ, ਉਹ ਕੱਲਾ ਦਿੱਲੀ ਦੇ ਜਾਂ ਅੰਮ੍ਰਿਤਸਰ ਦੇ ਪੈਸੇਂਜਰ ਨਹੀਂ ਲੈ ਕੇ ਜਾ ਰਿਹਾ, ਅੱਗੇ ਹੋਰ ਵੀ ਡੈਸਟੀਨੇਸ਼ਨਸ ਤੇ ਜਾ ਰਿਹਾ ਹੈ। ਤੇ ਸੇਮ ਮਲੇਸ਼ੀਆ ਏਅਰਲਾਈਨ ਵੀ ਇੱਥੋਂ ਜੇ ਮਲੇਸ਼ੀਆ ਤੱਕ ਜਾ ਰਿਹਾ, ਸਿਰਫ ਉਸ 'ਚ ਦਿੱਲੀ ਅੰਮ੍ਰਿਤਸਰ ਦੀ ਫਲਾਈਟਸ ਨਹੀਂ ਹੈਗੀਆਂ, ਉਸ 'ਚ ਅੱਗੇ ਹੋਰ ਯੂਰਪ ਹੈ ਪੂਰਾ, ਆਪਣਾ ਏਸ਼ੀਅਨ ਕੰਟਰੀਜ਼ ਹੈਗੀਆਂ। ਤੇ ਉਹ ਕੀ ਹੁੰਦਾ ਕਿ ਜਦੋਂ ਆਹ ਵਾਲੀ ਲੈਗ ਫੁੱਲ ਹੋ ਗਈ ਤਾਂ ਆਫ ਕੋਰਸ ਟਿਕਟਾਂ ਦੇ ਰੇਟ ਉੱਪਰ ਚੱਲ ਜਾਣਗੇ, because ਤੁਸੀਂ ਆਕਲੈਂਡ ਤੋਂ ਬਾਹਰ ਹੀ ਨਹੀਂ ਨਿਕਲ ਪਾਓਗੇ ਤੇ ਅਗਲੀ ਲੈਗ ਦਾ ਕੀ ਕਰੋਗੇ ਨਾ? ਸੋ that's why ਆਪਾਂ ਆਪਸ਼ਨ ਵੀ ਹਮੇਸ਼ਾ ਵਾਇਆ ਆਸਟ੍ਰੇਲੀਆ ਰੱਖੀਦਾ ਕਿ ਜਿਨ੍ਹਾਂ ਕੋਲ ਤਾਂ ਨਿਊਜ਼ੀਲੈਂਡ ਪਾਸਪੋਰਟ ਹੈ ਜਾਂ ਫਿਰ ਟ੍ਰਾਂਜ਼ਿਟ ਵੀਜ਼ਾਸ ਹੈਗੇ ਆ, ਤੇ ਉਹ ਉਸ ਚੀਜ਼ ਦੀ ਓਪਰਚੁਨਿਟੀ ਦਾ ਪੂਰਾ ਯੂਜ਼ ਕਰੋ। ਯਾ, ਸੋ ਆਈ
ਬਾਕੀ ਇਹ ਸਸਤੀ ਪੈਂਦੀ ਹੈ?
ਕੰਪੈਰੀਟਿਵਲੀ ਹਾਈ ਸੀਜ਼ਨ 'ਚ ਸਸਤੀ ਪੈਂਦੀ ਹੈ ਜੀ, ਹਾਂਜੀ।
ਵਾਇਆ ਆਸਟ੍ਰੇਲੀਆ।
ਵਾਇਆ ਆਸਟ੍ਰੇਲੀਆ ਜੀ।
ਜੀ, ਸੋ ਬਿਲਕੁਲ ਜੀ, ਇਹ ਫਾਇਦਾ ਜ਼ਰੂਰ ਉਹਨਾਂ ਨੂੰ ਉਠਾਉਣਾ ਚਾਹੀਦਾ। ਤੇ ਪਿੱਛੇ ਏਅਰ ਇੰਡੀਆ ਦਾ ਜੋ ਹੋਇਆ, ਬੜੀ ਮੰਦਭਾਗੀ ਘਟਨਾ ਉਹ ਵਾਪਰੀ ਆ, ਉਹ ਤੋਂ ਬਾਅਦ ਕਹਿੰਦੇ ਏਅਰ ਇੰਡੀਆ ਦੀਆਂ ਟਿਕਟਾਂ ਸਸਤੀਆਂ ਹੋਈਆਂ। ਕੀ ਸੱਚ ਆ ਕਿ ਮਿੱਥ ਹੀ ਆ? ਕੀ ਹੈ ਫਰਕ ਏਅਰ ਇੰਡੀਆ ਦੇ ਟਿਕਟ ਵਿੱਚ? ਏਅਰ ਇੰਡੀਆ ਭਾਵੇਂ ਨਿਊਜ਼ੀਲੈਂਡ 'ਚ ਨਹੀਂ ਆਉਂਦੀ, ਪਰ ਵਾਇਆ ਆਸਟ੍ਰੇਲੀਆ ਜਾਣ ਵਾਲੇ ਏਅਰ ਇੰਡੀਆ ਦਾ ਲਾਹਾ ਜਿਹੜਾ ਲੈਂਦੇ ਰਹੇ ਆ, ਕੀ ਕਹੋਗੇ?
ਡ੍ਰੌਪ ਹੋਏ ਪ੍ਰਾਈਸ ਭਾਜੀ। ਅਗੇਨ ਉਹ ਹੋਏ ਆ ਡ੍ਰੌਪ ਸਿਰਫ ਨਾਨ ਪੀਕ ਸੀਜ਼ਨ ਲਈ।
ਅੱਛਾ।
ਹਾਂ।
ਤੇ ਆਪਾਂ ਦਸੰਬਰ ਜਨਵਰੀ 'ਚ ਕੋਈ ਬੈਨੀਫਿਟ ਨਹੀਂ ਮਿਲਣਾ?
ਦਸੰਬਰ ਜਨਵਰੀ 'ਚ ਏਅਰ ਇੰਡੀਆ ਦਾ ਨਹੀਂ ਮਿਲਣਾ ਭਾਜੀ। ਹੋਰ ਏਅਰਲਾਈਨਸ ਹੈਗੀਆਂ ਦੋ ਕੁ, ਮੈਂ ਤੁਹਾਨੂੰ ਦੱਸਿਆ ਜਿਵੇਂ। ਉਹ ਤੁਸੀਂ ਜਿਨ੍ਹਾਂ ਨੂੰ ਵੀ ਲੱਗਦਾ ਹੈ ਕਿ ਉਹਨਾਂ ਦੀ ਡੇਟ ਰੇਂਜ ਹੈਗੀ ਹੈ ਦਸੰਬਰ ਜਨਵਰੀ ਜਾਂ ਪੀਕ ਸੀਜ਼ਨ, ਉਹ ਸਾਨੂੰ ਅਪਰੋਚ ਕਰ ਸਕਦੇ ਆ ਤੇ ਆਪਾਂ we will try to accommodate.
ਜੀ, ਪਰ ਏਅਰ ਇੰਡੀਆ ਦੇ ਪ੍ਰਾਈਸ ਦੇ ਵਿੱਚ ਕੋਈ ਹੋਰ?
ਏਅਰ ਇੰਡੀਆ 'ਚ ਦਸੰਬਰ ਜਨਵਰੀ 'ਚ ਤਾਂ ਨਹੀਂ ਹੈਗਾ ਐਟ the moment. ਕੱਲ੍ਹ ਨੂੰ ਜੇ ਏਅਰਲਾਈਨਸ ਡਿਸਾਈਡ ਕਰਦੀ ਹੈ, because ਜੇ ਦੇਖੋ ਭਾਜੀ ਕੰਪੀਟੀਸ਼ਨ ਹੈ, ਜੇ ਉਹਨਾਂ ਨੂੰ ਕੰਪੀਟੀਸ਼ਨ 'ਚ ਕੋਈ ਹੋਰ ਦੋ ਤਿੰਨ ਏਅਰਲਾਈਨਾਂ ਐਡ ਹੋ ਜਾਂਦੀਆਂ ਤੇ ਹਰੇਕ ਏਅਰਲਾਈਨ ਨੇ ਆਪਣੇ ਪ੍ਰਾਈਸ ਡ੍ਰੌਪ ਕਰਨੇ ਆ।
ਭਾਜੀ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਵੀ ਏਅਰ ਇੰਡੀਆ ਦੇ ਵਿੱਚ ਏਅਰ ਇੰਡੀਆ ਦਾ ਸੀਈਓ ਨਿਊਜ਼ੀਲੈਂਡ ਦਾ, ਨਿਊਜ਼ੀਲੈਂਡ ਦੇ ਵਿੱਚ ਏਅਰ ਨਿਊਜ਼ੀਲੈਂਡ ਦਾ ਸੀਈਓ ਉਹ ਇੰਡੀਅਨ ਹੋਣਾ, ਤੇ ਪਰ ਦੋਹਾਂ 'ਚ ਆਪਸੀ ਤਾਲਮੇਲ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਨਜ਼ਰ ਆ ਰਹੀ ਆ। ਦੋਹੇ ਡਾਇਰੈਕਟ ਫਲਾਈਟ ਸ਼ੁਰੂ ਨਹੀਂ ਕਰ ਪਾ ਰਹੀਆਂ। ਕੀ ਰੀਜ਼ਨ ਲੱਗਦੇ ਆ ਵਿੱਚ? ਕਿੱਥੇ ਕੁ ਮਸਲਾ ਖੜ੍ਹਾ?
ਮੇਜਰ ਰੀਜ਼ਨ ਭਾਜੀ ਦੇਖੋ, ਸਭ ਤੋਂ ਪਹਿਲਾਂ ਤਾਂ ਏਅਰ ਇੰਡੀਆ ਵੱਲੋਂ ਜੇ ਮੈਂ ਗੱਲ ਕਰਾਂ ਜਾਂ ਏਅਰ ਨਿਊਜ਼ੀਲੈਂਡ ਵੱਲੋਂ ਵੀ ਗੱਲ ਕਰਾਂ ਤਾਂ ਫਲੀਟ ਹੈ। ਜਿਹੜੇ ਉਹਨਾਂ ਦੇ ਨੰਬਰ ਆਫ ਏਅਰਕ੍ਰਾਫਟਸ ਹੈ, ਏਅਰ ਇੰਡੀਆ ਨੇ ਤਾਂ ਲੀਜ਼ ਕਰਿਆ ਹੋਇਆ ਕਾਫੀ ਤੇ ਆਰਡਰ ਤੇ ਹੈਗੇ ਆ ਹਜੇ ਏਅਰਬਸ A350, ਹਜੇ ਉਹਨਾਂ ਦੇ ਕੁਛ ਕੁ ਜਹਾਜ਼ ਆਏ ਆਰਡਰ ਚੋਂ। ਸੋ ਹੌਲੀ ਹੌਲੀ ਇਨ ਦਾ ਫਿਊਚਰ ਜਦੋਂ ਆਪਾਂ ਦੇਖਾਂਗੇ, ਤੇ ਪਲੱਸ ਮੇਨ ਗੱਲ ਭਾਜੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਟੋਟਲ ਨੰਬਰ ਆਫ ਪੀਪਲ ਜਿਹੜੇ ਹੈਗੇ, ਹੁਣ ਆਸਟ੍ਰੇਲੀਆ ਤੋਂ ਡਾਇਰੈਕਟ ਫਲਾਈਟਸ ਹੈਗੀਆਂ। ਆਸਟ੍ਰੇਲੀਆ ਤੋਂ ਤਾਂ ਸਿਡਨੀ ਤੋਂ ਬੈਂਗਲੌਰ ਵੀ ਜਾ ਰਹੀ ਹੈ flight. So Bangalore is a IT hub. ਤੇ ਉਹ ਫਲਾਈਟ ਉਹਨਾਂ ਦੀ ਕਾਫੀ ਵਧੀਆ ਕੁਆਂਟਸ ਦੀ ਕਰ ਰਹੀ ਹੈ ਇਸ ਟਾਈਮ, ਉਹਨਾਂ ਨੂੰ ਰੈਵਨਿਊ ਜਨਰੇਟ ਕਰਕੇ ਦੇ ਰਹੀ ਹੈ। ਸੋ ਸੇਮ ਉਹੀ ਚੀਜ਼ ਹੈ, ਜਦੋਂ ਨੂੰ ਮਤਲਬ ਨਿਊਜ਼ੀਲੈਂਡ ਤੇ ਇੰਡੀਆ ਦੇ ਟਾਈ ਅਪਸ, ਅਸੀਂ ਤਾਂ ਕਹਿੰਦੇ ਛੇਤੀ ਤੋਂ ਛੇਤੀ FTA ਜਿਹੜਾ ਹੈਗਾ ਟ੍ਰੇਡ ਐਗਰੀਮੈਂਟ ਹੋਏ, ਸੋ that ਕਿ ਆਹ ਰੂਟ ਵੀ ਆਪਣਾ ਬਿਜ਼ੀ ਹੋਇਆ ਕਰੇ, ਏਅਰਲਾਈਨਸ ਨੇ ਜਿਹੜਾ 2 ਸਾਲਾਂ ਬਾਅਦ ਜੋ ਪਲੈਨਿੰਗ ਕਰਨੀ ਹੈ ਉਹ ਹੁਣ ਕਰਨ ਲੱਗ ਜਾਏ।
ਜੀ, ਸੋ ਬਿਲਕੁਲ ਜੀ, ਚੰਗਾ ਹੋਊਗਾ ਜੇ ਕਿਤੇ ਡਾਇਰੈਕਟ ਫਲਾਈਟ ਸ਼ੁਰੂ ਹੋ ਜੇ ਤੇ ਏਅਰ ਨਿਊਜ਼ੀਲੈਂਡ ਔਰ ਏਅਰ ਇੰਡੀਆ ਦਾ ਆਪਸੀ ਤਾਲਮੇਲ ਆ ਜਿਹੜਾ ਹੋਰ ਨੇੜੇ ਹੋਵੇ ਤੇ ਜਿਹੜੀ ਦੂਰੀ ਆ ਇਹ ਜਿਹੜੀ ਵਿੱਚ ਸਟੇ ਪੈਂਦੀ ਆ ਉਹ ਵੀ ਘਟੂਗੀ ਤੇ ਮੇਰੇ ਖਿਆਲ ਨਾਲ ਪੀਕ ਸੀਜ਼ਨ ਦੇ ਵਿੱਚ ਟਿਕਟਾਂ ਜਿਹੜੀਆਂ ਮਹਿੰਗੇ ਭਾਅ ਮਿਲਦੀਆਂ ਫਿਰ ਉਹ ਵੀ ਘਟਣਗੀਆਂ। ਮੈਨੂੰ ਯਾਦ ਆ ਜਦੋਂ ਅਸੀਂ ਆਏ ਸੀ ਨਾ, ਉਦੋਂ ਚਾਈਨਾ ਏਅਰਲਾਈਨ ਚੱਲਦੀ ਹੁੰਦੀ ਸੀ,
ਜੀ, ਚਾਈਨਾ ਸਦਰਨ।
1000 1000, 800-800 ਨੂੰ ਵੀ ਰਿਟਰਨ ਟਿਕਟ ਮਿਲਦੀ ਹੁੰਦੀ ਸੀ ਜੀ ਉਹਨਾਂ ਦੀ। ਮੈਨੂੰ ਚੰਗੀ ਤਰ੍ਹਾਂ ਯਾਦ ਆ, ਕਈ ਵਾਰੀ ਜਦੋਂ ਮੇਰੇ ਮਦਰ ਫਾਦਰ ਅਕਤੂਬਰ ਨਵੰਬਰ 'ਚ ਆਏ ਆ ਤਾਂ ਉਹ 900 ਦੀ ਰਿਟਰਨ ਟਿਕਟ ਲੈ ਕੇ ਵੀ ਆਏ ਆ। ਤੇ ਮੈਨੂੰ ਨਹੀਂ ਲੱਗਦਾ ਵੀ ਅੱਜ ਦੇ ਟਾਈਮ 'ਚ ਰਿਟਰਨ ਟਿਕਟ ਇਸ ਪ੍ਰਾਈਸ ਦੇ ਵਿੱਚ ਕਿਤੇ ਵੀ ਹੋਰ ਹੋਊਗੀ ਆਕਲੈਂਡ ਤੋਂ ਦਿੱਲੀ ਦੇ ਲਈ। ਤੇ ਤੁਹਾਨੂੰ ਕੀ ਲੱਗਦਾ, ਇਹ ਚਾਈਨਾ ਵਾਲਾ ਟਾਈਮ ਮੁੜ ਕੇ ਆਊਗਾ, ਚਾਈਨਾ ਸਦਰਨ ਵਾਲਾ, ਕਿ ਨਹੀਂ? ਚਾਈਨਾ ਸਦਰਨ ਚੱਲ ਕਿਉਂ ਨਹੀਂ ਰਹੀ? ਵੈਸੇ ਤਾਂ ਇਹ ਦੋਹੇ ਕੰਟਰੀਆਂ ਦਾ, ਇੰਡੀਆ ਦਾ ਔਰ ਚਾਈਨਾ ਦਾ ਮਸਲਾ, ਪਰ ਉਮੀਦ ਹੈ ਵੀ ਚੱਲ ਜੂਗੀ?
ਬਿਲਕੁਲ ਜੀ, ਬਿਲਕੁਲ। ਤੁਸੀਂ ਹੁਣ ਰੀਸੈਂਟਲੀ ਦੇਖਿਆ ਹੋਣਾ, 2 ਵੀਕ ਪਹਿਲਾਂ ਇੰਡੀਆ ਨੇ ਚਾਈਨੀਜ਼ ਨੈਸ਼ਨਲਸ ਲਈ ਟੂਰਿਸਟ ਵੀਜ਼ੇ ਰਿਜ਼ਿਊਮ ਕਰਤੇ। ਹੁਣ ਜੇ ਵੀਜ਼ਾ ਰਿਜ਼ਿਊਮ ਕਰਿਆ, ਆਫ ਕੋਰਸ ਕੋਈ ਫਲਾਈਟ ਵੀ ਲਾਣੀ ਪੈਣੀ ਹੈ। ਐਟ the moment ਸਿਰਫ ਇੱਕ ਹਾਂਗਕਾਂਗ ਤੋਂ ਕੈਥੇ ਪੈਸੀਫਿਕ ਆ ਰਹੀ ਹੈ। ਤੇ ਬਹੁਤ ਛੇਤੀ ਉਮੀਦ ਹੈ ਕਿ ਐਕਚੁਅਲੀ ਤੁਹਾਡੀ ਇਹ ਜਿਹੜੀ ਗੱਲ ਹੈ ਨਾ ਚਾਈਨਾ ਵਾਲੀ, ਚਾਈਨਾ ਏਅਰਲਾਈਨਸ ਆ ਰਹੀ ਹੈ ਇੱਥੇ ਆਕਲੈਂਡ। ਚਾਈਨਾ ਏਅਰਲਾਈਨਸ ਵੀ ਆ ਰਹੀ ਹੈ, ਚਾਈਨਾ ਈਸਟਰਨ ਵੀ ਆ ਰਹੀ ਹੈ, ਚਾਈਨਾ ਸਦਰਨ ਐਂਡ ਇੱਕ ਹੋਰ ਉਹਨਾਂ ਦੀ ਹੈਗੀ ਹੈ ਹਾਈਨਨ। ਆਹ ਸਾਰੀ ਏਅਰਲਾਈਨਸ ਆ ਰਹੀ ਹੈ ਤੇ ਇੱਥੋਂ ਚਾਈਨਾ ਤੱਕ ਜਾ ਰਹੀ ਹੈ, ਬਟ ਚਾਈਨਾ ਤੋਂ ਦਿੱਲੀ ਨਹੀਂ ਜਾ ਰਹੀ ਅੱਗੇ। ਸੋ ਆਹ ਕੋਈ ਮੇਜਰ ਚੀਜ਼ ਨਹੀਂ ਹੈਗੀ ਏਅਰਲਾਈਨ ਲਈ ਚੇਂਜ ਲੈ ਕੇ ਆਣਾ। ਜਿੱਦਣ ਉਹ ਲੈਗ ਸਟਾਰਟ ਹੋ ਗਈ ਚਾਈਨਾ ਤੋਂ ਦਿੱਲੀ, ਉਦਣ ਹੀ ਫੇਰ ਆ ਜਾਣੇ ਭਾਜੀ।
ਤੇ ਉਮੀਦ ਕਰਦੇ ਹਾਂ ਜੀ ਤੇ ਕਿ ਭਾਰਤ ਨੇ ਹੁਣ ਫਿਰ ਇੱਕ ਵਾਰੀ ਚਾਈਨਾ ਦੇ ਨਾਲ ਹੱਥ ਵਧਾਇਆ ਅੱਗੇ, ਤੇ ਕਹਿੰਦੇ ਹੁਣ ਤਾਂ ਇੰਡੀਆ 'ਚ ਟਿਕਟੌਕ ਵੀ ਚੱਲ ਜਾਣੀ ਆ ਤੇ ਸ਼ਾਇਦ ਚੱਲ ਗਈ ਹੋਵੇ, ਤੇ ਜਦ ਤੱਕ ਸਾਡੀ ਖਬਰ ਇਹ ਚੱਲਣੀ ਆ ਤੇ ਕਹਿੰਦੇ ਇੰਡੀਆ 'ਚ ਟਿਕਟੌਕ ਚੱਲ ਜੂਗੀ ਤਾਂ ਮੇਰੇ ਖਿਆਲ ਨਾਲ ਫਿਰ ਜਿਹੜੀ ਇਹ ਚਾਈਨਾ ਵਾਲੀ ਏਅਰਲਾਈਨ ਆ, ਇਹ ਵੀ ਚਲਾ ਲੈਣੀ ਚਾਹੀਦੀ ਆ। ਤੇ ਉਹਦਾ ਲਾਹਾ ਜਿਹੜਾ ਉਹ ਜਿੱਥੇ ਚਾਈਨੀਜ਼ ਔਰ ਇੰਡੀਅਨਸ ਨੂੰ ਮਿਲੂਗਾ, ਉੱਥੇ NRIs ਨੂੰ ਵੱਡਾ ਫਾਇਦਾ ਜਿਹੜਾ ਇਹਦਾ ਮਿਲੂਗਾ, ਕਿਉਂਕਿ 45 ਕੁ ਕਿਲੋ ਦਾ weight ਮਿਲ ਜਾਂਦਾ ਉਹਦੇ 'ਚ ਤੇ ਸਭ ਤੋਂ ਸਸਤੀ ਟਿਕਟ ਆ ਜਿਹੜੀ ਉਹਦੇ ਵਿੱਚ ਮਿਲਦੀ ਆ ਤੇ ਸਭ ਤੋਂ ਵੱਧ weight ਆ ਜਿਹੜਾ ਉਹਦੇ ਵਿੱਚ ਮਿਲਦਾ। ਭਾਜੀ, ਇੱਕ ਚੀਜ਼ ਹੋਰ ਜਾਣਨੀ ਚਾਹੂੰਗਾ, ਜਦੋਂ ਆਪਾਂ ਟਿਕਟ ਬਾਏ ਕਰਦੇ ਹਾਂ, ਉਦੋਂ ਇੱਕ ਚੀਜ਼ ਪ੍ਰੋਬਲਮ ਬੜੀ ਆਉਂਦੀ ਆ ਸਰਨੇਮ ਦੀ। ਤੇ ਉਹਦੇ ਤੇ ਮੈਂ ਗੱਲਬਾਤ ਜ਼ਰੂਰ ਕਰਨੀ ਚਾਹੁੰਦਾ ਕਿ ਜਦੋਂ ਵੀ ਆਪਾਂ ਟਿਕਟ ਖਰੀਦਦੇ ਹਾਂ ਤਾਂ ਕਈ ਵਾਰੀ ਆਪਣੇ ਪਾਸਪੋਰਟ ਦੇ ਵਿੱਚ ਸਰਨੇਮ ਨਹੀਂ ਲਿਖਿਆ ਹੁੰਦਾ।
ਟਿਕਟ ਲੈਣ ਲੱਗਦੇ ਆ, ਉਹ ਸੇਮ ਚੀਜ਼, ਕਿਉਂਕਿ ਪਾਸਪੋਰਟ ਤੇ ਸੇਮ ਨਾਂ, ਟਿਕਟ ਤੇ ਸੇਮ ਨਾਂ ਹੋਣਾ ਚਾਹੀਦਾ।
ਜੀ।
ਪਰ ਜਦੋਂ ਫਿਰ ਆਪਾਂ ਏਅਰਪੋਰਟ ਜਾਈਦਾ, ਉੱਥੇ ਜਾ ਕੇ ਕਈ ਵਾਰੀ ਪੰਗਾ ਪੈ ਜਾਂਦਾ ਜੀ, ਕੋਈ ਕਹਿੰਦਾ ਇੱਥੇ PNU ਲਿਖਣਾ ਜਾਂ ਕੋਈ FNU ਲਿਖਣਾ, ਇਦਾਂ ਦੇ ਕੁਝ ਤੁਹਾਡੇ ਕੋਡ ਹੋਣੇ ਆ ਵੀ ਉਹ ਲਿਖਿਆ ਹੋਣਾ ਚਾਹੀਦਾ ਸੀ। ਕੋਈ ਏਅਰਲਾਈਨ ਕਹਿੰਦੀ ਆ ਲਿਖਿਆ ਹੋਣਾ ਚਾਹੀਦਾ ਸੀ, ਕੋਈ ਕਹਿੰਦੀ ਆ ਨਹੀਂ ਲਿਖਿਆ ਹੋਣਾ ਚਾਹੀਦਾ ਸੀ, ਪਰ ਪੈਸੰਜਰ ਆ ਜਿਹੜਾ ਉਹ ਫਿਰ ਕਈ ਵਾਰੀ ਉੱਥੇ ਜਾ ਕੇ ਖੱਜਲ ਹੁੰਦਾ।
ਜੀ।
ਤੁਸੀਂ ਕੀ ਰਿਕਮੈਂਡ ਕਰਦੇ ਹੋ ਵੀ, ਕਿਉਂਕਿ ਤੁਸੀਂ ਟਿਕਟ ਬਣਾਉਂਦੇ ਹੋ, ਤੁਹਾਨੂੰ ਪਤਾ ਵੀ ਵਿੱਚ ਕਿਹੜੀ ਏਅਰਲਾਈਨ ਦੇ ਕੀ ਕੁੰਡੀ ਆ, ਕੀ ਕਹੋਗੇ?
ਦੇਖੋ, ਹਰੇਕ ਏਅਰਲਾਈਨ ਦਾ ਨਾ ਆਪਣਾ ਆਪਣਾ ਨੇਮ ਫਾਰਮੈਟ ਹੈ।
ਜੀ।
ਸੋ ਬੇਸਿਕਲੀ ਕੀ ਹੁੰਦਾ ਹੈ ਕਿ ਆਪਣੇ ਇੰਡੀਅਨ ਪਾਸਪੋਰਟ, ਫੋਰ ਐਗਜ਼ਾਮਪਲ ਮੇਰਾ ਨਾਮ ਗਗਨਦੀਪ ਸਿੰਘ।
ਜੀ।
ਇੰਡੀਅਨ ਪਾਸਪੋਰਟ 'ਚ ਗਗਨਦੀਪ ਸਿੰਘ ਗਿਵਨ ਨੇਮ 'ਚ ਲਿਖਿਆ ਹੁੰਦਾ, ਸਰਨੇਮ ਵਾਲਾ ਸੈਕਸ਼ਨ ਖਾਲੀ ਹੁੰਦਾ।
ਖਾਲੀ ਹੁੰਦਾ।
ਠੀਕ। ਤੇ ਏਅਰਲਾਈਨ ਦਾ ਜਿਹੜਾ ਫਾਰਮੈਟ ਹੈ, ਜਦ ਤੁਸੀਂ ਬੁਕਿੰਗ ਪਾਣੀ ਹੈ, ਉਸ 'ਚ ਫਸਟ ਨੇਮ ਵੀ ਮੈਂਡੇਟਰੀ ਹੈ ਤੇ ਲਾਸਟ ਨੇਮ ਵੀ ਮੈਂਡੇਟਰੀ ਹੈ। ਸੋ ਜਦੋਂ ਅਸੀਂ ਬੁੱਕ ਕਰਵਾਉਂਦੇ ਆ, ਤੁਹਾਨੂੰ ਮੇਕ ਸ਼ੋਰ ਹੋਣਾ ਚਾਹੀਦਾ ਕਿ ਜਿਹੜੀ ਏਅਰਲਾਈਨਸ ਦੀ ਬੁਕਿੰਗ ਹੈ, ਉਹਦੀ ਐਡਵਾਈਜ਼ਰੀ ਕੀ ਬੋਲ ਰਹੀ ਹੈ। ਹਰੇਕ ਏਅਰਲਾਈਨਸ ਦੀ ਆਪਣੀ ਆਪਣੀ ਐਡਵਾਈਜ਼ਰੀ ਹੈ, ਹਰੇਕ ਰੂਟਿੰਗ ਲਈ ਐਡਵਾਈਜ਼ਰੀ ਹੈ, ਤੇ ਤੁਹਾਨੂੰ ਮੇਕ ਸ਼ੋਰ ਹੋਣਾ ਚਾਹੀਦਾ ਕਿ ਉਹ ਮੈਚ ਕਰੇ ਐਜ਼ ਪਰ ਤੁਹਾਡੇ ਪਾਸਪੋਰਟ। ਕਈ ਵਾਰ ਇਦਾਂ ਹੋ ਜਾਂਦਾ ਹੈ ਕਿ ਆਪਣੇ ਆਕਲੈਂਡ ਏਅਰਪੋਰਟ ਤੇ ਕੀ ਹੈ, ਇੱਕ ਦੋ ਚਾਰ ਏਅਰਲਾਈਨਸ ਇਦਾਂ ਦੀਆਂ ਹੈਗੀਆਂ ਜਿਨ੍ਹਾਂ ਨੇ ਉਹਨਾਂ ਦਾ ਆਪਣਾ ਚੈੱਕ ਇਨ ਸਟਾਫ ਨਹੀਂ ਹੁੰਦਾ ਤੇ ਉਹਨਾਂ ਨੇ ਹਾਇਰ ਕਰਿਆ ਹੋਇਆ ਕਿਸੇ ਏਜੰਸੀ ਨੂੰ।
ਜੀ।
ਤੇ ਉਹ ਏਜੰਸੀਜ਼ ਦੇ ਜਿਹੜੇ ਹੁਣ EMPLOYE ਹੈਗੇ ਆ ਉੱਥੇ, ਉਹਨਾਂ ਨੂੰ ਲੈਕ ਆਫ ਨੌਲੇਜ ਕਹਿ ਲਓ ਜਾਂ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਉਹਨਾਂ ਕੋਲ ਐਡਵਾਈਜ਼ਰੀ ਨਹੀਂ ਪਹੁੰਚੀ ਹੁੰਦੀ। ਸੋ ਉਹ ਇੱਕ ਟਾਈਮ ਤੇ ਉਹਨਾਂ ਨੇ ਤਿੰਨ ਏਅਰਲਾਈਨਾਂ ਲੰਘਾਉਣੀਆਂ ਇੱਕ ਦਿਨ, ਇੱਕ ਸ਼ਿਫਟ 'ਚ ਤੁਸੀਂ ਕਹਿ ਲਓ। ਹੁਣ A number ਜਿਹੜੀ ਆਈ ਹੈ ਏਅਰਲਾਈਨ, ਉਹਦਾ ਫਾਰਮੈਟ ਕੁਝ ਹੋਰ ਹੈ, B number ਦਾ ਕੁਝ ਹੋਰ ਹੈ ਤੇ C number ਦਾ ਕੁਝ ਹੋਰ ਹੈ। ਸੋ ਉਹ ਸਟਾਫ ਵੀ ਉੱਥੇ ਪਜ਼ਲ ਹੋ ਜਾਂਦਾ ਹੈ ਤੇ ਉਹ ਹਿਊਮਨ ਐਰਰ ਹੈ। ਉਸ ਚੀਜ਼ ਨੂੰ ਵੀ ਅੱਜ ਕੱਲ ਸਾਰੀ ਏਅਰਲਾਈਨਾਂ ਦੇ ਨੋਟਿਸ 'ਚ ਉਹ ਚੀਜ਼ ਹੈਗੀ ਹੈ, ਅਵੋਇਡ ਕਰ ਰਹੇ ਹੈ। ਤੇ ਜੇ ਤੁਸੀਂ ਸਾਡੇ ਥਰੂ ਆਉਂਦੇ ਹੋ, ਏਜੰਟਸ ਦੇ ਥਰੂ ਆਉਂਦੇ ਹੋ, ਤੇ ਉਹ ਸਾਡੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਆਪਾਂ ਤੁਹਾਨੂੰ ਕਿਸ ਨਾਮ ਨਾਲ ਟਿਕਟ ਇਸ਼ੂ ਕਰਕੇ ਦੇਣੀ ਹੈ।
ਤੇ ਜਦੋਂ ਕੋਈ ਟਿਕਟ ਲੈਂਦਾ ਤੇ ਮੈਨੂੰ ਲੱਗਦਾ ਵੀ ਉਹਨੂੰ ਇਹ ਚੀਜ਼ ਇੱਕ ਵਾਰੀ ਕਲੀਅਰ ਜ਼ਰੂਰ ਤੁਹਾਡੇ ਨਾਲ ਕਰ ਲੈਣੀ ਚਾਹੀਦੀ ਹੈ ਕਿ ਭਾਜੀ, ਇਹ ਟਿਕਟ ਦੇ ਵਿੱਚ ਸਰਨੇਮ ਮੇਰਾ ਹੈ ਜਾਂ ਨਹੀਂ ਹੈ।
ਜੀ।
ਜਿਨ੍ਹਾਂ ਦਾ ਤਾਂ ਹੈਗਾ, ਉਹਨਾਂ ਦਾ ਬੜਾ ਕਲੀਅਰ ਹੈ ਜੀ ਕਿ ਸਰਨੇਮ ਦੀ ਜਗ੍ਹਾ ਸਰਨੇਮ ਲਿਖਿਆ ਜਾਣਾ। ਜਿਨ੍ਹਾਂ ਦਾ ਨਹੀਂ ਹੈਗਾ, ਉਹ ਕੀ ਤੁਸੀਂ ਪੀ ਕੁਝ ਲਿਖਦੇ ਹੋ ਜਾਂ FNU ਕੁਝ ਐਦਾਂ ਕੁਝ?
FNU ਹੁੰਦਾ ਜੀ ਫਸਟ ਨੇਮ ਅਨਨੋਨ।
ਜੀ।
LNU ਆ ਜਾਂਦਾ ਲਾਸਟ ਨੇਮ ਅਨਨੋਨ। ਤੇ ਕਈਆਂ ਦੇ ਰਿਪੀਟ ਨੇਮਸ ਵੀ ਹੈਗੇ ਆ।
ਅੱਛਾ।
ਕਈਆਂ ਦੇ ਸਿਰਫ ਇਨੀਸ਼ੀਅਲਸ ਵੀ ਹੈਗੇ ਆ। ਸੋ ਅਗੇਨ ਮੈਂ ਤੁਹਾਨੂੰ ਦੱਸਿਆ, ਰੂਟਿੰਗ, ਏਅਰਲਾਈਨ, ਸਭ ਕੁਝ ਦੇਖਣਾ ਪੈਂਦਾ ਉਹ।
ਜੀ। ਤੇ ਜੇ ਕਿਤੇ ਇਹ ਫਿਰ ਕਈ ਵਾਰੀ ਇਹ ਵੀ ਕਹਿੰਦੇ ਆ ਜੀ, ਇਹਦਾ ਟਿਕਟ ਬਣਾਉਣ ਵਾਲੇ ਨੇ ਕਰਤਾ, ਜਿਹਨੇ ਟਿਕਟ ਦਿੱਤੀ ਸੀ ਜੀ ਉਹਨੇ ਗਲਤ ਲਿਖਤਾ। ਫਿਰ ਜੇ ਕਿਤੇ ਇਦਾਂ ਹੋ ਜਾਂਦਾ, ਫਿਰ ਤੁਹਾਡੇ ਉੱਤੇ ਜੇ ਟਿਕਟ ਲਈ ਹੋਈ ਆ ਤਾਂ ਫਿਰ ਤੁਹਾਡੇ ਗਲ ਪਿਆ ਜਾਵੇ ਯਾਨੀ ਕਿ।
ਜੀ। 100% ਆਹ ਏਜੰਟ ਦੀ ਰਿਸਪੌਂਸਿਬਿਲਟੀ ਹੈ।
ਜੀ।
ਜੇ ਕੋਈ ਵੀ ਟਿਕਟ ਤੁਸੀਂ ਬਾਏ ਕਰਦੇ ਹੋ ਤੇ ਨੇਮ ਫਾਰਮੈਟ ਉਸ 'ਚ ਗਲਤ ਆਇਆ ਹੋਇਆ ਹੈ ਤੇ ਉਸ, ਹਾਂ, ਤੁਸੀਂ ਪਾਸਪੋਰਟ ਨਹੀਂ ਭੇਜਿਆ ਹੋਇਆ, ਤੁਸੀਂ ਸਿਰਫ ਲਿਖ ਕੇ ਭੇਜਤਾ ਨਾਮ, ਤੇ ਉਹਦੇ ਅਕੋਰਡਿੰਗਲੀ ਆਪਾਂ ਆਫ ਕੋਰਸ ਜੋ ਤੁਸੀਂ ਲਿਖਿਆ ਆਪਾਂ ਉਹੀ ਕਰਾਂਗੇ। ਸੋ it's always better ਕਿ ਤੁਸੀਂ ਆਪਣੇ ਪਾਸਪੋਰਟ ਦੇ ਫਰੰਟ ਪੇਜ ਦੀ ਕਾਪੀ, ਚਾਹੇ ਆਪਣਾ ਨੰਬਰ, ਨਾਮ, ਸੌਰੀ, ਡੇਟ ਆਫ ਬਰਥ, ਉਹ ਸਾਰਾ ਡਿਲੀਟ ਕਰਕੇ, ਜੇ ਕਿਸੇ ਨੂੰ ਪ੍ਰਾਈਵੇਸੀ ਚਾਹੀਦੀ ਹੈ ਤੇ, ਬਟ ਨੇਮ ਸੈਕਸ਼ਨ ਜ਼ਰੂਰ ਆਪਣਾ ਭੇਜਿਆ ਕਰੋ ਜਿੱਥੋਂ ਵੀ ਤੁਸੀਂ ਬੁਕਿੰਗ ਕਰਵਾਉਂਦੇ ਹੋ।
ਜੀ, ਸੋ ਇਹ ਬਹੁਤ ਜ਼ਰੂਰੀ ਹੈ ਜੀ, ਤੇ ਇਸ ਚੀਜ਼ ਨੂੰ ਲੈ ਕੇ ਬਹੁਤ ਵਾਰੀ ਫਿਰ ਏਅਰਪੋਰਟ ਤੇ ਜਾ ਕੇ ਖੱਜਲ ਖੁਆਰਾ ਜਿਹੜਾ ਹੋਣਾ ਪੈਂਦਾ। ਭਾਜੀ, ਇੱਕ ਚੀਜ਼ ਮੈਂ OCI card ਵਾਲਿਆਂ ਬਾਰੇ ਵੀ ਜਾਣਨੀ ਚਾਹੂੰਗਾ।
ਹਾਂਜੀ।
ਬਹੁਤ ਸਾਰੇ ਸਾਡੇ ਭੈਣ ਭਰਾ ਆ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਆ, ਉਹਨਾਂ ਕੋਲ OCI card ਆ, ਤੇ ਜਾਂ ਫਿਰ ਕਈਆਂ ਨੇ ਇੰਡੀਆ ਦੇ ਵੀਜ਼ੇ ਆ ਜਿਹੜੇ ਉਹ ਲਏ ਹੋਏ ਆ। ਰੀਸੈਂਟਲੀ ਇੱਕ ਘਟਨਾ ਜਿਹੜੀ ਉਹ ਵਾਪਰੀ ਸੀਗੀ ਤੇ ਉਹਦੇ ਕਰਕੇ ਮੈਨੂੰ ਯਾਦ ਆਇਆ ਕਿ ਗੱਲਬਾਤ ਉਹਦੇ ਤੇ ਵੀ ਕਰ ਲੈਣੀ ਚਾਹੀਦੀ ਆ ਕਿ ਜਦੋਂ ਵੀ ਤੁਸੀਂ ਕਿਤੇ ਟਰੈਵਲ ਕਰੋ ਤਾਂ OCI card ਆਪਣਾ ਜ਼ਰੂਰ ਆਪਣੇ ਨਾਲ ਰੱਖੋ। ਇਹ ਕੋਈ ਜ਼ਰੂਰੀ ਨਹੀਂ ਹੈ ਵੀ ਜੇ ਤੁਸੀਂ ਇੰਡੀਆ ਹੀ ਚੱਲੇ ਆ ਤਾਂ ਹੀ OCI ਨਾਲ ਚੱਕਣਾ, ਤੇ ਜੇ ਤੁਸੀਂ ਕਿਸੇ ਹੋਰ ਪਾਸੇ ਵੀ, ਹੋਰ ਕਿਸੇ ਕੰਟਰੀ ਵੀ ਜਾ ਰਹੇ ਹੋ ਤਾਂ OCI ਨੂੰ ਨਾਲ ਲੈ ਕੇ ਜਾਓ, ਕਿਉਂਕਿ ਬਾਈ ਚਾਂਸ ਉੱਥੋਂ ਤੁਹਾਨੂੰ ਸਿੱਧਾ ਇੰਡੀਆ ਜਾਣਾ ਪੈ ਜੇ ਤਾਂ ਤੁਹਾਡੇ ਕੋਲ OCI card ਜ਼ਰੂਰੀ ਨਾਲ ਚਾਹੀਦਾ। ਤੁਸੀਂ ਕੀ ਕਹੋਗੇ ਇਸ ਚੀਜ਼ ਤੇ?
ਬਿਲਕੁਲ ਜੀ। ਦੋ ਐਗਜ਼ਾਮਪਲ ਮੈਂ ਤੁਹਾਨੂੰ ਰੀਸੈਂਟਲੀ ਦਿੰਦਾ। ਇੱਕ ਤਾਂ ਆਪਣੇ ਜਦੋਂ ਇੱਥੇ ਪੇਰੈਂਟਸ ਰੈਜ਼ੀਡੈਂਟ ਵੀਜ਼ਾ ਤੇ ਹੈ ਤੇ ਬੱਚਾ ਇੱਥੇ ਪੈਦਾ ਹੋਇਆ, ਬੱਚਾ ਅਲਟੀਮੇਟਲੀ ਸਿਟੀਜ਼ਨ ਹੋਏਗਾ। ਤੇ ਬੱਚੇ ਦੀ ਸਿਟੀਜ਼ਨਸ਼ਿਪ ਆ ਗਈ, ਬੱਚੇ ਦਾ ਪਾਸਪੋਰਟ ਪੇਰੈਂਟਸ ਨੇ ਕਈਆਂ ਨੇ ਲੈ ਲਿਆ, ਕਈਆਂ ਨੇ ਉਹ ਵੀ ਨਹੀਂ ਲਿਆ ਕਿ ਆਪਾਂ ਟਰੈਵਲ ਨਹੀਂ ਕਰਨਾ। ਹੁਣ ਸਾਡੀ ਅਗੇਨ ਭਾਜੀ ਉਹੀ ਗੱਲ ਆ ਜਾਂਦੀ, ਆਪਾਂ ਮਾਈਗ੍ਰੈਂਟ ਕਮਿਊਨਿਟੀ 'ਚ ਹਾਂ ਤੇ ਆਪਣੀ ਰੂਟਸ ਹਜੇ ਵੀ ਇੰਡੀਆ ਹੈਗੀਆਂ, ਪੇਰੈਂਟਸ ਹੁੰਦੇ ਆ ਜਾਂ ਕੋਈ ਰਿਸ਼ਤੇਦਾਰ ਹੁੰਦਾ ਹੈ, ਸਾਨੂੰ ਕੋਈ ਵੀ ਐਮਰਜੈਂਸੀ ਕਦੇ ਵੀ ਪੈ ਸਕਦੀ ਹੈ। ਤੇ ਆ ਜਿਹੜੀ ਰੀਸੈਂਟ, ਜਿਹੜੀ ਲਾਸਟ ਵੀਕ ਦੀ ਤੁਹਾਨੂੰ ਗੱਲ ਦੱਸਦਾ, ਬੱਚੇ ਕੋਲ ਨਿਊਜ਼ੀਲੈਂਡ ਪਾਸਪੋਰਟ ਸੀਗਾ, ਪੇਰੈਂਟਸ ਕੋਲ ਇੰਡੀਅਨ ਪਾਸਪੋਰਟ ਸੀਗਾ, ਤੇ ਪੇਰੈਂਟਸ ਕੋਈ ਕਿਸੇ ਦੀ ਡੈਥ ਹੋ ਗਈ ਸੀ ਇੰਡੀਆ ਉਹਨਾਂ ਦੀ ਫੈਮਿਲੀ 'ਚ, ਤੇ ਮਦਰ ਚਲੇ ਗਏ ਪਹਿਲਾਂ, ਬਟ ਫਾਦਰ ਨੂੰ ਰੁਕਣਾ ਪਿਆ ਜਸਟ because of OCI ਨਹੀਂ ਸੀਗੀ ਉਹਨਾਂ ਕੋਲ ਤੇ ਵੀਜ਼ਾ ਲੈਣਾ ਪੈਣਾ ਸੀਗਾ। ਤੇ ਉਹ ਚੀਜ਼ ਆਪਣੀ ਕਮਿਊਨਿਟੀ ਨੂੰ ਥੋੜ੍ਹਾ ਸੋਚ ਕੇ ਰੱਖਣਾ ਚਾਹੀਦਾ ਹਮੇਸ਼ਾ, ਜਿਨ੍ਹਾਂ ਦੀ ਰੂਟਸ ਇੰਡੀਆ 'ਚ ਹੈ ਜਾਂ ਕਿਸੇ ਕਾਰਨ ਤੁਹਾਨੂੰ ਕਦੇ ਵੀ ਐਮਰਜੈਂਸੀ 'ਚ ਜਾਣਾ ਪੈ ਸਕਦਾ ਹੈ, ਤੁਸੀਂ ਇੱਕ OCI ਜ਼ਰੂਰ ਲੈ ਕੇ ਰੱਖੋ ਆਪਣੀ, ਜਾਂ ਜੇ OCI ਨਹੀਂ ਲੈਣੀ ਤਾਂ ਲੌਂਗ ਟਰਮ ਵੀਜ਼ਾਸ ਅਵੇਲੇਬਲ ਹੈਗੇ ਆ, ਉਹ ਜ਼ਰੂਰ ਲੈ ਕੇ ਰੱਖੋ, ਜਿਸ 'ਚ ਤੁਸੀਂ ਕਦੇ ਵੀ ਇੰਡੀਆ ਜਾ ਸਕੋ, ਤੁਹਾਨੂੰ ਇਸ ਚੀਜ਼ ਦੀ ਪ੍ਰੋਬਲਮ ਕਰਕੇ ਰੁਕਣਾ ਨਾ ਪਏ, because ਆ ਵਲਨਰੇਬਲ ਟਾਈਮ ਹੈ ਜਦ ਤੁਸੀਂ ਆਪਣੀ ਫੈਮਿਲੀ ਦੇ ਨਾਲ ਉੱਥੇ ਪਹੁੰਚਣਾ ਚਾਹੁੰਦੇ ਹੋ।
ਜੀ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਪਹਿਲਾਂ ਵੀ ਦੱਸਤਾ, ਸੈਕਿੰਡ ਐਗਜ਼ਾਮਪਲ ਉਹੀ ਸੀਗਾ ਮੇਰਾ, ਸਾਡੇ ਨਾਲ ਵੀ ਹੋਇਆ, ਇੱਕ ਪੈਸੇਂਜਰ ਇੱਥੋਂ ਗਏ USA ਤੇ ਉਹਨਾਂ ਦੇ ਫਾਦਰ ਦੀ ਉੱਥੇ ਖਬਰ ਆਈ ਕਿ ਉਹ ਨਹੀਂ ਰਹੇ।
ਇੰਡੀਆ ਦੇ ਵਿੱਚ।
ਇੰਡੀਆ ਦੇ ਵਿੱਚ, ਹਾਂਜੀ। ਤੇ ਉਹ USA ਕਿਸੇ ਟ੍ਰਿਪ ਤੇ ਗਏ ਹੋਏ ਸੀਗੇ ਤੇ ਉਹਨਾਂ ਨੂੰ USA ਤੋਂ, ਵੈਸੇ OCI ਸੀਗਾ ਉਹਨਾਂ ਕੋਲ, ਬਟ ਉਹਨਾਂ ਕੈਰੀ ਨਹੀਂ ਕਰਿਆ ਕਿ ਮੈਂ ਤਾਂ ਅਮਰੀਕਾ ਚੱਲਿਆ। ਤੇ ਕਦੇ ਵੀ ਤੁਸੀਂ ਨਿਊਜ਼ੀਲੈਂਡ ਤੋਂ ਜਾਣਾ ਹੈ, ਜੇ ਤੁਹਾਡੇ ਕੋਲ OCI ਹੈਗੀ ਹੈ, ਉਹਨੂੰ ਕੈਰੀ ਜ਼ਰੂਰ ਕਰੋ, ਕੋਈ ਭਾਰ ਨਹੀਂ ਲੱਗਦਾ ਭਾਜੀ। ਅੱਜ ਕੱਲ੍ਹ ਤਾਂ ਅਟੈਚ ਹੋ ਜਾਂਦੀ ਹੈ ਪਾਸਪੋਰਟ ਦੇ ਨਾਲ ਹੀ, ਵਿੱਚ ਰਬੜ ਬੈਂਡਸ ਆਏ ਹੋਏ ਆ, ਤੁਸੀਂ ਉਹ ਪਾ ਸਕਦੇ ਹੋ।
ਤੇ ਉਸ ਕੇਸ 'ਚ ਕੀ ਹੁੰਦਾ ਕਿ ਤੁਸੀਂ ਇੱਕ ਸਿਕਿਉਰਿਟੀ 'ਚ ਰਹਿੰਦੇ ਹੋ। ਜੀ। ਤੇ ਕਦੇ ਵੀ ਕੋਈ ਐਮਰਜੈਂਸੀ ਹੁੰਦੀ ਹੈ, you don't have to, ਤੁਹਾਨੂੰ ਵੀਜ਼ੇ ਦਾ ਲੌਂਗ ਟਾਈਮ ਦਾ ਪ੍ਰੋਸੈਸ ਦਾ ਵੇਟ ਨਹੀਂ ਕਰਨਾ ਪੈਂਦਾ। ਉਦੋਂ ਨੂੰ ਫਲਾਈਟਾਂ ਲੰਘ ਜਾਂਦੀਆਂ, ਪਤਾ ਲੱਗਦਾ ਤੀਸਰੇ ਦਿਨ ਫਲਾਈਟ ਮਿਲ ਰਹੀ ਹੈ। ਸੋ ਸਾਰੀ ਤੁਹਾਡੀ ਜਿਹੜੀ ਕਨਫਿਊਜ਼ਨ ਹੈ, ਉਹ ਦੂਰ ਹੋ ਜਾਂਦੀ ਹੈ।
ਜੀ। ਹਾਂ। ਸੋ ਬਿਲਕੁਲ ਜੀ, ਬਹੁਤ ਜ਼ਰੂਰੀ ਹੈ। ਗੱਲਾਂ ਬਹੁਤ ਛੋਟੀਆਂ ਬੜੀਆਂ, ਪਰ ਜੇ ਆਪਾਂ ਥੋੜ੍ਹੀ ਜਿਹੀ ਆਪ ਸਾਵਧਾਨ ਰਹੀਏ ਤਾਂ ਮੇਰੇ ਖਿਆਲ ਨਾਲ ਕਿਸੇ ਵੀ ਉਹਦੇ ਵਿੱਚ ਆਪਾਂ ਦਿੱਕਤ ਦੇ ਵਿੱਚ ਨਹੀਂ ਫਸਦੇ। ਸਾਡੇ ਤਾਂ ਕਈ ਬੰਦੇ ਐਦਾਂ ਦੇ ਵੀ ਆ। ਮੇਰਾ ਇੱਕ ਜਾਣਕਾਰ ਦੋਸਤ ਆ ਜੀ, ਉਹਨੇ ਸਿਟੀਜ਼ਨਸ਼ਿਪ ਨਹੀਂ ਲਈ ਹੈ, ਇੱਥੇ ਰੈਜ਼ੀਡੈਂਟ ਆ, ਕਾਫੀ ਲੰਬਾ ਸਮਾਂ ਹੋ ਗਿਆ ਉਹਨੂੰ। ਤੇ ਚਲੋ ਇੰਡੀਆ ਵੀ ਉਹਦਾ ਗੇੜਾ ਘੱਟ ਲੱਗਦਾ ਸੀ ਤੇ ਉਹਦਾ ਪਾਸਪੋਰਟ ਪਏ ਦਾ ਐਕਸਪਾਇਰ ਹੋ ਗਿਆ। ਤੇ ਜਦੋਂ ਪਾਸਪੋਰਟ ਦੇਖਿਆ ਤੇ ਟਿਕਟ ਵੀ ਕਰਾ ਲਈ, ਤੇ ਜਦੋਂ ਜਾਣ ਲੱਗਾ ਦੇਖਿਆ ਵੀ ਮੇਰਾ ਤਾਂ ਪਾਸਪੋਰਟ ਐਕਸਪਾਇਰ ਆ।
ਐਕਸਪਾਇਰ, ਹਾਂ।
ਤੇ ਉਹ ਫਿਰ ਉਹ ਇੱਕਦਮ ਤਾਂ ਹੁਣ ਪਾਸਪੋਰਟ ਵੀ ਨਹੀਂ ਸੀ ਮਿਲਣਾ ਤੇ ਖੜ੍ਹੀ ਪੈਰੀਂ ਉਹ ਟਿਕਟ ਆ ਜਿਹੜੀ ਉਹ ਵੀ ਛੱਡਣੀ ਪਈ। ਸੋ ਇਸ ਤਰ੍ਹਾਂ ਵੀ ਹੋ ਜਾਂਦਾ ਜੀ। ਤੇ ਇਹ ਗੱਲਾਂ ਬਹੁਤ ਛੋਟੀਆਂ ਚਾਹੇ, ਪਰ ਥੋੜ੍ਹਾ ਜਿਹਾ ਧਿਆਨ ਆ ਜਿਹੜਾ ਉਹ ਆਪਾਂ ਨੂੰ ਜ਼ਰੂਰ ਰੱਖਣਾ ਚਾਹੀਦਾ। ਜੀ। ਭਾਜੀ, ਹੁਣ ਪੀਕ ਸੀਜ਼ਨ ਲਈ ਲਾਸਟ 'ਚ ਕੀ ਮੈਸੇਜ ਆ ਟਿਕਟਾਂ ਲੈਣ ਲਈ, ਜੇ ਕਿਸੇ ਨੇ ਲੈਣੀਆਂ ਚਾਹੁੰਦਾ?
ਟਿਕਟਾਂ ਲੈਣ ਲਈ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੁਹਾਡੇ ਪਲੈਨਿੰਗਸ ਪਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਕਦੋਂ ਜਾਣਾ ਹੈ। ਜੀ। ਖੜ੍ਹੇ ਪੈਰ ਵੀ ਜਿਵੇਂ ਤੁਸੀਂ ਦੱਸਿਆ ਐਤਕੀਂ ਵਿਆਹ, ਮੈਂ ਵੀ ਨੋਟਿਸ ਕਰ ਰਿਹਾ, ਹੁਣ ਆ ਕੇ ਸਾਨੂੰ ਕੁਏਰੀਆਂ ਆ ਰਹੀਆਂ ਕਿ ਸਾਡੇ ਵਿਆਹ ਰੱਖਤਾ ਫਰਵਰੀ ਦਾ, ਜਨਵਰੀ ਦਾ, ਜੀ। ਜਾਂ ਸ਼ਾਰਟ ਨੋਟਿਸ ਤੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਉਹਦੇ ਲਈ ਵੇਟ ਨਾ ਕਰੋ ਜ਼ਿਆਦਾ। ਫਾਈਨੈਂਸਿੰਗ ਲਈ ਆਪਸ਼ਨਸ ਹੈਗੇ ਆ, ਜੈਮ ਵੀਜ਼ਾ ਮਾਰਕੀਟ 'ਚ ਅਵੇਲੇਬਲ ਹੈ, ਕਿਊ ਕਾਰਡ ਅਵੇਲੇਬਲ ਹੈਗਾ। ਆਫਟਰ ਜਿਹੜਾ ਬਾਏ ਆਫਟਰ ਪੇ ਹੁੰਦਾ ਹੈ, ਉਹ I think ਹਜੇ ਟਰੈਵਲ ਏਜੰਸੀਜ਼ ਕੋਲ ਜ਼ਿਆਦਾ ਨਹੀਂ ਆਇਆ ਹੋਇਆ ਉਹਦੇ, ਕਿਉਂਕਿ ਕਾਫੀ ਰੀਜ਼ਨਸ ਹੈ। Because ਟਿਕਟਾਂ ਤੁਸੀਂ 6 ਮਹੀਨੇ ਬਾਅਦ ਦੀਆਂ ਬੁੱਕ ਕਰਾਉਣੀਆਂ ਹੁੰਦੀਆਂ, 4 ਮਹੀਨੇ ਬਾਅਦ ਦੀ, ਤੇ ਉਹ ਬੋਲਦੇ ਆ ਕਿ ਅਸੀਂ ਉਹੀ ਚੀਜ਼ ਨੂੰ ਫਾਈਨੈਂਸ ਕਰਦੇ ਹਾਂ ਜੋ ਤੁਸੀਂ ਐਟ the moment ਤੁਸੀਂ ਕੰਜ਼ਿਊਮ ਕਰ ਰਹੇ ਹੋ। ਜੀ। ਸੋ ਬੇਸਿਕਲੀ ਜੇ ਤੁਹਾਡੇ ਕੋਲ ਬਜਟਿੰਗ ਦਾ ਕੋਈ ਇਸ਼ੂ ਹੈਗਾ ਤੇ ਫਾਈਨੈਂਸ ਆਪਸ਼ਨਸ ਲਈ ਜ਼ਰੂਰ ਜਾਓ। Q Card is one of the best, I will say. ਉਹਨਾਂ ਦੇ ਇਸ time 10 month interest free term ਚੱਲ ਰਹੀ ਹੈ। ਤੇ ਆ ਹੈ। ਤੇ ਸੈਕੰਡਲੀ ਜਿਹੜੀ ਪ੍ਰਾਈਸਿਸ ਦੀ ਗੱਲ ਹੈ, ਪ੍ਰਾਈਸਿਸ ਲਈ ਅਸੀਂ ਬੈਠੇ ਹੋਏ ਹਾਂ, ਸਾਡੀ ਟੀਮ ਹੈਗੀ ਹੈ ਜੀ। ਤੇ ਆਪਾਂ ਮੰਡੇ ਟੂ ਸੈਟਰਡੇ ਓਪਨ ਹੁੰਦੇ ਆ, ਸੰਡੇ ਵੀ ਆਪਾਂ ਐਮਰਜੈਂਸੀ ਟਿਕਟਸ ਲਈ ਓਪਨ ਹੁੰਦੇ ਆ। ਤੇ ਮੰਡੇ ਟੂ ਸੈਟਰਡੇ ਆਪਾਂ ਹੈਗੇ ਆ ਇੱਥੇ ਅਵੇਲੇਬਲ। ਟਾਕਾਨੀਨੀ 'ਚ ਸਾਡਾ ਆਫਿਸ ਹੈ ਤੇ ਫੋਨ ਨੰਬਰ ਤੁਹਾਡੀ ਸਕਰੀਨ ਤੇ ਤੁਹਾਨੂੰ ਦਿਸ ਹੀ ਰਹੇ ਹੈ।
ਬਿਲਕੁਲ
Whatever the price will be, ਆਪਾਂ ਤੁਹਾਡੇ ਨਾਲ ਸਾਰੇ ਆਪਸ਼ਨ ਸ਼ੇਅਰ ਕਰਾਂਗੇ, ਚੋਇਸ ਤੁਹਾਡੀ ਆਪਣੀ ਹੋਏਗੀ।
ਜੀ, ਸੋ ਬਿਲਕੁਲ ਜੀ, ਇੱਕ ਵਾਰੀ ਤੁਸੀਂ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਮੇਰੇ ਖਿਆਲ ਨਾਲ ਲੈਣ ਲਈ ਇਹਨਾਂ ਨੂੰ ਫੋਨ ਜ਼ਰੂਰ ਕਰੋ ਤੇ ਨਿਰਾਸ਼ਾ ਜਿਹੜੀ ਉਹ ਤੁਹਾਨੂੰ ਨਹੀਂ ਮਿਲੂਗੀ। ਤੇ ਮਾਰਕੀਟ ਵਾਈਜ਼ ਮੈਨੂੰ ਜਿੱਥੇ ਤੱਕ ਭਰੋਸਾ ਕਿ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਇਹਨਾਂ ਕੋਲ ਆ ਕੇ ਵਧੀਆ ਜਿਹੜਾ ਉਹ ਜ਼ਰੂਰ ਮਿਲੂਗਾ। ਸੋ ਭਾਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thanks a lot ਭਾਜੀ।
ਸੋ ਇੱਥੇ ਹੀ ਹੁਣ ਮੈਨੂੰ ਹਰਮਨ ਨੂੰ ਵੀ ਦਿਓ ਇਜਾਜ਼ਤ। ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ NZ Punjabi News. ਧੰਨਵਾਦ, ਸਤਿ ਸ਼੍ਰੀ ਅਕਾਲ।